ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ। ਸੂਬਾ ਸਿੰਘ ਪਿੰਡ ਕੁੱਕੜ ਤੋਂ, ਮੈਨੂੰ ਸਾਰੀ ਸੰਗਤ ਨੇ ਮਾਣ ਬਖਸ਼ਿਆ ਆ, ਵੱਡੀ ਲੀਡ 'ਤੇ ਪਿੰਡ ਦਾ ਸਰਪੰਚ ਬਣਾਇਆ ਜਿਤਾ ਕੇ।
ਸੋ ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਗਏ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣਗੇ?
ਪਿਛਲੀ ਪੰਚਾਇਤ 'ਚ ਸਾਰੇ ਕੰਮ ਸਾਡੇ ਪਿੰਡ ਦੇ ਬਕਾਇਆ ਨੇ, ਕੋਈ ਵੀ ਵਿਕਾਸ ਨਹੀਂ ਹੋਇਆ। ਅਤੇ ਅਸੀਂ ਸੰਗਤ ਦੇ ਸਹਿਯੋਗ ਨਾਲ ਮੰਨ ਲਓ ਸਾਰੇ ਕੰਮ ਕਰਾਂਗੇ। ਪਿੰਡ ਦੇ ਗਲੀਆਂ ਦੀ ਸਮੱਸਿਆ ਆ, ਪਾਣੀ ਦੀ ਸਮੱਸਿਆ ਆ, ਮੰਨ ਲਓ ਖੇਡ ਵਾਸਤੇ ਗਰਾਊਂਡ ਦੀ ਸਮੱਸਿਆ ਆ, ਹਰ ਤਰੀਕੇ ਦੀ ਸਮੱਸਿਆ, ਸ਼ਮਸ਼ਾਨ ਘਾਟ ਦੀ ਵੀ ਸਮੱਸਿਆ ਹੈ।
ਵੀਰ ਜੀ, ਤੁਸੀਂ ਆਮ ਦੇਖਿਆ ਜਾਏਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਉੱਥੇ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਕੋਈ ਲਾਇਬ੍ਰੇਰੀ ਹੁੰਦੀ ਆ, ਡਿਸਪੈਂਸਰੀ ਹੁੰਦੀ ਆ, ਉਹ ਖੇਡ ਦਾ ਮੈਦਾਨ ਹੁੰਦਾ ਬੱਚਿਆਂ ਵਾਸਤੇ, ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸੁੱਖ ਸਹੂਲਤ ਹੈਗੀ?
ਨਹੀਂ, ਸਾਡੇ ਪਿੰਡ ਦੇ ਵਿੱਚ ਇੱਦਾਂ ਦੀ ਕੋਈ ਵੀ ਸਹੂਲਤ ਨਹੀਂ ਹੈ। ਅਤੇ ਚਲੋ ਅੱਗੇ ਅੱਗੇ ਅਸੀਂ ਸਰਕਾਰ ਅੱਗੇ ਅਪੀਲ ਕਰਦੇ ਹਾਂ ਅਤੇ ਮੰਨ ਲਓ ਵੀ ਸਾਨੂੰ ਇਹ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਬੜਾ ਸਹਿਯੋਗ ਹੈ ਸਰਕਾਰ ਦਾ, ਅਤੇ ਮੰਨ ਲਓ ਉਹ ਸਾਡੀ ਜ਼ਰੂਰ ਸੁਣਨਗੇ। ਰੰਧਾਵਾ ਸਾਹਿਬ ਜੀ, ਗੁਰਦੀਪ ਸਿੰਘ ਰੰਧਾਵਾ ਜੀ, ਉਹਨਾਂ 'ਤੇ ਸਾਨੂੰ ਪੂਰਾ ਭਰੋਸਾ ਆ ਅਤੇ ਸਾਡੇ ਪਿੰਡ ਦਾ ਵਿਕਾਸ ਧੜਾ ਧੜ ਚਲਾਉਣਗੇ।
ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ।
ਹਾਂਜੀ।
ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਸਮੱਸਿਆ ਹੈਗੀ ਇੱਦਾਂ?
ਹਾਂ, ਰਾਸ਼ਨ ਕਾਰਡ ਦੀ ਚਲੋ ਸਮੱਸਿਆ ਹੈ ਆ, ਮਗਰ ਤਕਰੀਬਨ ਬਣੇ ਆ। ਵੀ ਜ਼ਿਆਦਾ ਵੱਡਾ ਸਮੱਸਿਆ ਰਾਸ਼ਨ ਕਾਰਡ ਦੇ ਵਿੱਚ, ਜਿੱਦਾਂ ਅਸੀਂ ਕੋਈ ਹੋਰ ਸਹੂਲਤ ਨਹੀਂ ਲੈ ਸਕਦੇ, ਜਿਹੜਾ ਗਰੀਬਾਂ ਬੱਚਿਆਂ ਦੇ ਨਾਂ ਰਹਿੰਦੇ ਨੇ ਰਾਸ਼ਨ ਕਾਰਡ 'ਤੇ ਚਾੜ੍ਹਨ ਵਾਲੇ, ਅਤੇ ਮੰਨ ਲਓ ਸਾਨੂੰ ਮੌਕਾ ਦਿੱਤਾ ਜਾਏ ਵੀ ਅਸੀਂ ਉਹਨਾਂ ਦੇ ਰਾਸ਼ਨ ਕਾਰਡਾਂ ਦੇ ਨਾਂ ਚੜ੍ਹਾ ਕੇ, ਜਿੱਦਾਂ ਕਿਸੇ ਦੇ ਅੱਜ ਕਿਤੇ ਵੀ ਰਾਸ਼ਨ ਕਾਰਡ ਦੇ ਵਿੱਚ ਜਿਹਦਾ ਨਾਂ ਮਨਜ਼ੂਰ ਹੈ ਅਤੇ ਉਹਦੇ ਕਰਕੇ ਮੰਨ ਲਓ ਸਾਨੂੰ ਕੋਈ ਸਹੂਲਤ ਨਹੀਂ, ਉਹ ਪਹਿਲੇ ਹੀ ਨੰਬਰ 'ਤੇ ਹੀ ਸਾਨੂੰ ਬੋਲਦੇ ਆ ਵੀ ਰਾਸ਼ਨ ਕਾਰਡ ਲਿਆਓ। ਅਤੇ ਅਸੀਂ ਤਾਂ ਬਸ ਕਹਿੰਦੇ ਹਾਂ ਸਾਨੂੰ ਆਟੇ ਦਾਣੇ ਦੀ ਵੀ ਕੋਈ ਗੱਲ ਨਹੀਂ ਹੈ, ਅਤੇ ਮੰਨ ਲਓ ਸਾਡਾ ਰਾਸ਼ਨ ਕਾਰਡ ਦੇ ਵਿੱਚ ਨਾਂ ਹੋਣਾ ਜ਼ਰੂਰੀ ਹੈ। ਵੀ ਜਿਹੜੇ ਵੀ ਦਫ਼ਤਰ ਵਿੱਚ ਜਾਂਦੇ ਹਾਂ, ਉਹ ਪਹਿਲੇ ਬੋਲਦੇ ਆ ਵੀ ਤੁਹਾਡਾ ਰਾਸ਼ਨ ਕਾਰਡ 'ਚ ਨਾਂ ਹੈ ਜਾਂ ਨਹੀਂ।
ਸੋ ਵੀਰ ਜੀ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ।
ਹਾਂ।
ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਅਸੀਂ ਤਾਂ ਨੌਜਵਾਨਾਂ ਦਾ ਵੀ ਬਿਲਕੁਲ ਧੰਨਵਾਦ ਕਰਦੇ ਹਾਂ, ਬੜੇ ਉਤਸ਼ਾਹ ਦੇ ਨਾਲ ਮੈਨੂੰ ਉਹਨਾਂ ਭਰਵਾਂ ਹੁੰਗਾਰਾ ਦੇ ਕੇ ਜਿਤਾਇਆ।
ਨਵੀਂ ਪੀੜ੍ਹੀ ਨੇ ਅਤੇ ਪੁਰਾਣੀ ਪੀੜ੍ਹੀ ਨੇ ਵੀ ਸਾਡੇ ਕੋਲ ਸਰਪੰਚ 20-20 ਸਾਲ ਦੇ ਤਜਰਬੇਕਾਰੀ, ਜਿਹੜਾ ਮੇਰਾ ਬਿਲਕੁਲ ਹਿੱਕ ਠੋਕ ਕੇ ਮਦਦ ਕੀਤੀ, ਸਰਦਾਰ ਜੀਤ ਸਿੰਘ ਜੀ, ਦਲਜੀਤ ਸਿੰਘ ਜੀ, ਸਰਪੰਚ ਸਾਬਕਾ ਬਲਰਾਜ ਸਿੰਘ ਜੀ। ਬੜੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਆਪਣੇ ਨਿਮਾਣੇ ਜਿਹੇ ਬੱਚੇ ਨੂੰ ਇੱਕ ਸਰਪੰਚੀ ਦਾ ਮੌਕਾ ਦਿੱਤਾ। ਮੇਰੀ ਕੋਸ਼ਿਸ਼ ਇਹੀ ਹੋਏਗੀ, ਤੁਸੀਂ ਖੇਡ ਬੱਚਿਆਂ ਦੇ ਭਵਿੱਖ ਬਾਰੇ ਬੋਲਿਆ ਅਤੇ ਮੇਰੀ ਕੋਸ਼ਿਸ਼ ਇਹੀ ਹੈ ਵੀ ਮੈਂ ਬੱਚਿਆਂ ਦੇ ਵਾਸਤੇ ਖੇਡ ਦਾ ਮੈਦਾਨ ਦੀ ਕੋਸ਼ਿਸ਼ ਕਰਾਂਗਾ ਵੀ ਜਿਹੜਾ ਬਣ ਜੇ, ਅੱਗੇ ਖੇਡਾਂ ਦੇ ਵਿੱਚ ਬੱਚੇ ਵੱਧ ਤੋਂ ਵੱਧ ਹਿੱਸਾ ਲੈਣ ਅਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ।
ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਮ ਪਾਏ ਜਾਂਦੇ ਆ। ਫਿਰ ਤੁਹਾਡੀ ਅਗਵਾਈ 'ਤੇ ਕਿਵੇਂ ਦੁਬਾਰਾ ਕੀਤਾ ਜਾਏਗਾ?
ਸਾਡੀ ਅਗਵਾਈ ਦੇ ਵਿੱਚ ਜੋ ਯੋਗ ਹੋਏਗਾ, ਉਹੀ ਵੀ ਮਨਰੇਗਾ ਦੇ ਵਿੱਚ ਕੰਮ ਕਰੇਗਾ ਅਤੇ ਸਾਰਿਆਂ ਨੂੰ ਹੀ ਉਹਨਾਂ ਦੇ ਹੀ ਖਾਤਿਆਂ ਦੇ ਵਿੱਚ ਪੈਸੇ ਆਉਣਗੇ। ਕੋਈ ਘਪਲਾਬਾਜ਼ੀ, ਕੋਈ ਕੁਛ ਨਹੀਂ ਹੋਏਗੀ। ਜੋ ਦਿਹਾੜੀ ਲਾਏਗਾ, ਉਹਨੂੰ ਪੈਸੇ ਬਰਾਬਰ ਹੀ ਮਿਲਣਗੇ, ਜੋ ਵੀ ਦਿਹਾੜੀ ਹੋਏਗੀ ਮਨਰੇਗਾ ਦੀ।
ਪਿੰਡਾਂ ਦੇ ਵਿੱਚ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ, ਨਵੇਂ ਫਾਰਮ ਭਰੇ ਗਏ, ਅਪਲਾਈ ਕੀਤੇ ਗਏ ਆ। ਤੁਹਾਡੇ ਪਿੰਡ ਦੇ ਕਿੰਨੀਆਂ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਅਪਲਾਈ ਕੀਤੇ ਗਏ?
ਸਾਡੇ ਪਿੰਡ ਦੇ ਵਿੱਚ ਮੰਨ ਲਓ ਤਕਰੀਬਨ ਅਸੀਂ ਉਹੀ ਹੀ ਘਰ ਭਰੇ ਨੇ ਜੋ ਲੈਣ ਯੋਗ ਨੇ। ਸਰਵੇ ਕਰਾ ਕੇ ਮੰਨ ਲਓ ਸਭ ਕੁਝ ਅਸੀਂ ਉਹੀ ਜੋ ਲੈਣ ਦੇ ਹੱਕਦਾਰ ਆ, ਉਹਨਾਂ ਦੇ ਹੀ ਭਰੇ ਆ। ਇਹ ਨਹੀਂ ਵੀ ਕੋਈ ਪੱਕੇ, ਜਿਹਦਾ ਪੱਕਾ ਉਹਦਾ ਕੱਚੇ 'ਚ ਕਰਤਾ। ਇੱਦਾਂ ਦਾ ਕੰਮ ਅਸੀਂ ਕੋਈ ਨਹੀਂ ਕਰਨਾ ਵੀ ਜਿਹੜਾ ਗਲਤ ਕੰਮ ਹੋ ਜੇ।
ਉਹ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਵਿੱਚ ਦੀ ਕਮੀਆਂ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਸਕੂਲ ਤਾਂ ਚਲੋ ਬਹੁਤ ਵਧੀਆ ਬਣਿਆ ਪਿਆ ਸਾਡੇ ਪਿੰਡ ਦਾ ਪ੍ਰਾਇਮਰੀ ਸਕੂਲ, ਅਤੇ ਬੱਚੇ ਵੀ ਬਹੁਤ ਵਧੀਆ, ਟੀਚਰ ਨੇ, ਬੱਚੇ ਪੜ੍ਹਾਈ ਕਰਦੇ ਨੇ, ਵੱਡੀਆਂ LCDਆਂ ਲੱਗੀਆਂ ਨੇ। ਅਤੇ ਬਾਕੀ ਆਂਗਣਵਾੜੀ ਦਾ ਸੈਂਟਰ ਉੱਥੇ ਅਧੂਰਾ ਪਿਆ, ਉਹ ਵੀ ਅਸੀਂ ਵਾਅਦਾ ਕਰਦੇ ਹਾਂ ਵੀ ਉਹਨੂੰ ਵੀ ਅਸੀਂ ਪੂਰਾ ਕਰਾਵਾਂਗੇ।
ਉਹ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡੇ ਪਿੰਡ ਦੇ ਵਿੱਚ ਇੱਦਾਂ ਦਾ ਕੋਈ ਵੀ ਨਹੀਂ ਹੈ ਵੀ ਜਿਹੜਾ ਬੱਚਾ ਨਸ਼ਾ ਕਰਦਾ ਹੋਏ। ਸਾਰੇ ਆਪਣੇ ਆਪਣੇ ਕਾਰੋਬਾਰ 'ਤੇ ਰਹਿੰਦੇ ਕਰਦੇ ਨੇ ਅਤੇ ਮੰਨ ਲਓ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ ਹੈ ਵੀ ਜਿਹੜਾ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਕਰਦਾ। ਸਾਡੇ ਪਿੰਡ ਦੇ ਵਿੱਚ ਤਾਂ ਦੁਕਾਨਦਾਰ ਕੋਲ ਬੀੜੀ ਨਹੀਂ ਮਿਲਦੀ।
ਜਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਅਸੀਂ ਹਰ ਇੱਕ ਨੂੰ ਸਹੂਲਤ ਦਾਂਗੇ ਪਿੰਡ ਦੇ ਵਿੱਚ, ਜਿੱਦਾਂ ਗਲੀਆਂ ਨਾਲੀਆਂ ਦੀ, ਸੀਵਰੇਜ ਦੀ ਇੰਨੀ ਕੁ ਸਮੱਸਿਆ ਕਹਿਣ ਦੀ ਗੱਲ ਹੀ ਕੋਈ ਨਹੀਂ ਹੈ। ਤੁਸੀਂ ਵੀ ਖੁਦ ਵੀ ਦੇਖਿਆ ਆ, ਹਰ ਇੱਕ ਗਲੀ ਦੀ ਆ, ਹਰ ਇੱਕ ਨਾਲੀ ਦੀ ਹੈ ਅਤੇ 20-25 ਸਾਲਾਂ ਤੋਂ ਇੱਦਾਂ ਹੀ ਚੱਲਦਾ ਆਇਆ। ਤਾਂ ਸਾਡੀ ਕੋਸ਼ਿਸ਼ ਇਹੀ ਹੈ, ਸਾਰਿਆਂ ਦੇ ਸਹਿਯੋਗ ਨਾਲ, ਬੰਦਾ ਇਕੱਲਾ ਕੁਝ ਵੀ ਨਹੀਂ ਕਰ ਸਕਦਾ, ਸਾਰੇ ਪਿੰਡ ਦੀ ਸਹਿਯੋਗ ਦੇ ਨਾਲ ਅਸੀਂ ਇਹ ਕੰਮ ਕਰਾਂਗੇ।
ਉਹ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਸਮਾਂ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਅਸੀਂ ਤਾਂ ਕੋਸ਼ਿਸ਼ ਇਹੀ ਆ ਸਾਡੇ ਵੱਲੋਂ ਵੀ ਅਸੀਂ ਇੱਥੇ ਆਪਣੇ ਪਿੰਡ ਦੇ ਵਿੱਚ ਹੀ ਮਸਲੇ ਹੱਲ ਕਰਾਂਗੇ ਅਤੇ ਜੇ ਤਜਰਬੇਕਾਰ ਬੰਦੇ ਸਾਡੇ ਕੋਲ ਹੈਗੇ ਨੇ, ਉਹਨਾਂ ਦਾ ਤਜਰਬਾ ਸਿਆਣਿਆਂ ਬਜ਼ੁਰਗਾਂ ਦਾ ਲੈ ਕੇ ਅਤੇ ਅਸੀਂ ਉਹਨਾਂ ਦੀ ਮਦਦ ਦੇ ਨਾਲ ਸਾਰੇ ਪਿੰਡ ਦਾ ਇੱਕ ਮੁੱਠ ਹੋ ਕੇ ਚੱਲਾਂਗੇ।
ਸੇਵਾ ਕਰਨ ਦਾ ਮੌਕਾ ਤਾਂ ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਹੈ।
ਹਾਂਜੀ।
ਤਾਂ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਦਾ?
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਪਿੰਡ ਵਾਲੇ ਸਾਰੇ ਇਕੱਠੇ ਹੋ ਕੇ, ਜਿਹੜੇ ਸਾਡੇ ਤੋਂ ਵਖਰੇਵੇਂ ਆ ਜਿਹਨਾਂ ਦੇ, ਉਹ ਵੀ ਸਾਡੇ ਨਾਲ ਇਕਜੁੱਟ ਹੋ ਕੇ ਅਤੇ ਕੰਮ ਕਰੀਏ ਪਿੰਡ ਨੂੰ। ਅਸੀਂ ਜਿਹੜੇ ਵੀ ਅਧੂਰੇ ਕੰਮ ਪਏ ਦੇ ਨੇ ਪਿੰਡ ਦੇ, ਅਸੀਂ ਸਾਰੇ ਰਲ ਮਿਲ ਕੇ ਮੰਨ ਲਓ ਉਹਨਾਂ ਨੂੰ ਪੂਰਾ ਕਰੀਏ ਅਤੇ ਜਿੰਨੀ ਕੁ ਮੇਰੀ ਕੋਸ਼ਿਸ਼ ਹੋਏਗੀ ਵੀ ਸਾਰੇ ਅਸੀਂ ਇਕਜੁੱਟ ਹੋ ਕੇ ਹੀ ਕੰਮ ਕਰ ਸਕਦਾ, ਇਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ।